ਆਮਦਨ ਤੋਂ ਵੱਧ ਸੰਪਤੀ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਮੰਤਰੀ ਵਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਪਟੀਸ਼ਨ ਅਤੇ ਜੇਲ੍ਹ ਦੀ ਬੈਰਕ ਬਦਲਣ ਦੀ ਮੰਗ ਹੁਣ ਅਦਾਲਤ ਦੇ ਵਿੱਚ ਸੁਣਵਾਈ ਹੋਈ ਸਰਕਾਰ ਨੇ ਜ਼ਮਾਨਤ ਪਟੀਸ਼ਨ ਤੇ ਆਪਣਾ ਜਵਾਬ ਦਾਖਲ ਕਰ ਦਿੱਤਾ ਆ ਪਰ ਹੁਣ 30 ਜੁਲਾਈ ਨੂੰ ਸਵੇਰੇ 10 ਵਜੇ ਬਹਿਸ ਹੋਵੇਗੀ ਫਿਲਹਾਲ ਮਜੀਠੀਆ ਨੂੰ ਕੋਰਟ ਦੇ ਵਿੱਚੋਂ ਕੋਈ ਰਾਹਤ ਨਹੀਂ ਦਿੱਤੀ ਗਈ ਹੈ ਮਜੀਠੀਆ ਦੇ ਵਕੀਲ ਅਰਸ਼ਦੀਪ ਸਿੰਘ ਕਲੇਰ ਨੇ ਦੱਸਿਆ ਹੈ ਕਿ ਅਦਾਲਤ ਦੇ ਵਿੱਚ ਦੋ ਪਟੀਸ਼ਨਾਂ ਲਗੀਆਂ ਪਿਛਲੀ ਸੁਣਵਾਈ ਦੇ ਵਿੱਚ ਅਦਾਲਤ ਨੇ ਐਡੀਜੀਪੀ ਜੇਲ੍ਹ ਦੀ ਰਿਪੋਰਟ ਮੰਗੀ ਸੀ ਜੋ ਸੀਲਬੰਦ ਲਫਾਫੇ ਦੇ ਵਿੱਚ ਦਾਖਲ ਕਰ ਦਿੱਤੀ ਗਈ ਹੈ ਸਰਕਾਰ ਨੇ ਇਸ ਨੂੰ ਪ੍ਰਾਈਵੇਟ ਗੋਪਨੀਏ ਦਸਤਾਵੇਜ਼ ਮੰਨਣ ਦੀ ਅਪੀਲ ਕੀਤੀ ਹੈ ਜਿਸ ਚ ਅਦਾਲਤ ਨੇ ਫਾਈਲ ਦਾ ਹਿੱਸਾ ਬਣਾ ਲਿਆ ਆ ਵਕੀਲਾ ਨੇ ਇਸ ਰਿਪੋਰਟ ਦੀ ਕਾਪੀ ਮੰਗੀ ਸੀ ਜਿਹੜੀ ਕਿ ਉਹਨਾਂ ਨੂੰ ਮਿਲ ਗਈ ਹੈ ਬੈਰਕ ਬਦਲਣ ਨਾਲ ਜੁੜੀ ਹੋਈ ਪਟੀਸ਼ਨ ਤੇ ਬਹਿਸ 2 ਅਗਸਤ ਨੂੰ ਹੋਵੇਗੀ ਮਜੀਠੀਆ ਫਿਲਹਾਲ 2 ਅਗਸਤ ਤੱਕ ਨਿਆਇਕ ਹਿਰਾਸਤ ਦੇ ਵਿੱਚ ਰਹਿਣਗੇ ਅਤੇ ਆਪਣੀ ਗ੍ਰਿਫਤਾਰੀ ਨੂੰ ਇੱਕ ਮਹੀਨਾ ਜਿਹੜਾ ਆ ਪੂਰਾ ਹੋਗੇ ਉਸ ਤੋਂ ਬਾਅਦ ਅਕਾਲੀ ਦਲ ਵੀ ਹੁਣ ਜ਼ੋਰ ਲਗਾਉਂਦਾ ਪਿਆ ਆ ਮਜੀਠੀਆ ਦੇ ਵਕੀਲ ਅਰਸ਼ਦੀਪ ਕਲੇਰ ਅਤੇ ਦੰਭੀਰ ਸਿੰਘ ਨੇ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਹੈ ਕਿ 2021 ਦੇ ਵਿੱਚ ਮਜੀਠੀਆ ਦੇ ਖਿਲਾਫ ਜਿਹੜਾ ਮਾਮਲਾ ਦਰਜ ਕੀਤਾ ਗਿਆ ਸੀ ਉਸ ਤੇ ਵਿੱਚ ਹੁਣ ਤੱਕ ਚਲਾਨ ਪੇਸ਼ ਨਹੀਂ ਕੀਤਾ ਗਿਆ ਸਰਕਾਰ ਦੇ ਕੋਲ ਕੋਈ ਠੋਸ ਸਬੂਤ ਹੀ ਨਹੀਂ ਹੈ ਆਮਦਨ ਤੋਂ ਵੱਧ ਸੰਪਤੀ ਮਾਮਲੇ ਦੇ ਵਿੱਚ ਵੀ ਸਰਕਾਰ ਕੋਲ ਕੁਝ ਨਹੀਂ ਹੈ ਉਹ ਸਿਰਫ ਤੀਸਰਾ ਕੇਸ ਦਰਜ ਕਰਕੇ ਤਿਆਰ ਕੀਤਾ ਜਾ ਰਿਹਾ ਆ ਵਿਜੀਲੈਂਸ ਹਾਲੇ ਤੱਕ ਕੋਈ ਪੁਖਤਾ ਐਵੀਡੈਂਸ ਜੁਟਾ ਹੀ ਨਹੀਂ ਪਾਈ ਹੁਣ ਜ਼ਬਰਨ ਤੱਥ ਪੈਦਾ ਕੀਤੇ ਜਾ ਰਹੇ ਆ ਅਸੀਂ ਕੋਰਟ ਦੇ ਵਿੱਚ ਪੂਰੇ ਮਾਮਲੇ ਦੀ ਜਾਂਚ ਦੀ ਲਾਈਵ ਸਟ੍ਰੀਮਿੰਗ ਦੀ ਮੰਗ ਕਰਦੇ ਪਏ ਆ ਵਕੀਲਾਂ ਨੇ ਕੁਝ ਅਜਿਹੇ ਲੋਕਾਂ ਨੂੰ ਵੀ ਬਦਸਿਆਇਆ ਜਿਨ੍ਹਾਂ ਦੇ ਵੱਲੋਂ ਵਿਜੀਲੈਂਸ ਨਾਲ ਉਹਨਾਂ ਦਾ ਕੋਈ ਲੈਣ ਦੇਣ ਨਹੀਂ ਹੈ ਹੁਣ ਤੱਕ ਜਿਹੜਾ ਜਾਂਚ ਕੀਤੀ ਗਈ ਹੈ ਇਸ ਦੇ ਵਿੱਚ ਦਿੱਲੀ ਦੇ ਇੱਕ ਰਿਟਾਇਰਡ ਸੀਬੀ ਅਧਿਕਾਰੀ ਅਤੇ ਹੋਰ ਲੋਕਾਂ ਨੂੰ ਸ਼ਾਮਲ ਕੀਤਾ ਗਿਆ ਹੈ ਆਮਦਨ ਤੋਂ ਬਾਅਦ ਸੰਪਤੀ ਮਾਮਲੇ ਦੇ ਵਿੱਚ ਜਿਹੜੀਆਂ ਕੰਪਨੀਆਂ ਨੂੰ ਮਜੀਠੀਏ ਦੇ ਨਾਲ ਜੁੜੇ ਹੋਇਆ ਦੱਸਿਆ ਗਿਆ ਸੀ ਉਹ ਜਾਂਚ ਦੇ ਵਿੱਚ ਟਿਕ ਨਹੀਂ ਪਾਈਆਂ ਵਕੀਲਾ ਨੇ ਦੋ ਨਾਮ ਗਿਣਵਾਏ ਜਿਨ੍ਹਾਂ ਲੋਕਾਂ ਦੇ ਘਰ ਤੋਂ ਚੁੱਕਿਆ ਗਿਆ ਆ ਹੁਣ ਉਹਨਾਂ ਦੇ ਪਰਿਵਾਰ ਵਾਲੇ ਹਾਈ ਕੋਰਟ ਪਹੁੰਚਣ ਤੋਂ ਹੀ ਛੋੜ ਦਿੱਤੀ ਗਈ ਹੈ ਹੁਣ ਤੱਕ ਮਜੀਠੀਆ ਦੇ ਖਿਲਾਫ ਬਿਆਨ ਦੇਣ ਦਾ ਦਬਾਅ ਬਣਾਇਆ ਜਾ ਰਿਹਾ ਸੀ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਨਸ਼ੇ ਦੇ ਕੇਸ ਦੇ ਵਿੱਚ ਉਹਨਾਂ ਨੂੰ ਫਸਾਇਆ ਜਾ ਰਿਹਾ ਆ ਜ਼ਿਕਰ ਹੈ ਕਿ ਅਸਿਆ ਕੇ ਵਿਜੀਲੈਂਸ ਨੇ ਵਿਕਰਮ ਮਜੀਠੀਆ ਨੂੰ 25 ਜੂਨ ਨੂੰ ਅਰੈਸਟ ਕੀਤਾ ਸੀ ਉਤਤੇ ਹੀ ਹੁਣ 2021 ਨੂੰ ਕਾਂਗਰਸ ਸਰਕਾਰ ਦੇ ਸਮੇਂ ਦਰਜ ਮਾਮਲੇ ਤਹਿਤ ਸਾਬਕਾ ਡੀਜੀਪੀ ਸਿਦਾਰ ਚਟੋਪਾਧੇ ਆਏ ਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ ਮਜੀਠੀਆ ਦੇ ਸਾਬਕਾ ਪੀਏ ਸਮੇਤ ਕੁੱਲ 6 ਲੋਕਾਂ ਦੇ ਬਿਆਨ ਦਰਜ ਕੀਤੇ ਗਏ ਆ ਮੈਂ ਪਹਿਲੇ ਇਨਸੀਡੈਂਟ ਦੀ ਗੱਲ ਕਰਦਾ ਜੀ ਇਹਨਾਂ ਨੇ 21 ਤਰੀਕ ਨੂੰ ਇੱਕ ਦਲਵਿੰਦਰ ਸਿੰਘ ਤੇ ਉਹਦਾ ਜੀਜਾ ਮਨਜਿੰਦਰ ਸਿੰਘ ਉਹਨੂੰ ਸੈਣੀ ਡੀਐਸਪੀ ਨੇ ਅੰਮ੍ਰਿਤਸਰ ਤੋਂ ਚੱਕਿਆ ਸ਼ਾਮ ਤੱਕ ਅੰਮ੍ਰਿਤਸਰ ਵਿਜੀਲੈਂਸ ਬਿਊਰੋ 'ਚ ਰੱਖਿਆ 164 ਦੇ ਬਿਆਨ ਦਿਖਾਇਓ ਕਿ ਇੱਥੇ ਸਾਈਨ ਕਰ ਦੇ ਤਾਂ ਤੇਰਾ ਛੁਟਕਾਰਾ ਹੋਊ ਨੇ ਤਾਂ ਹੋਣਾ ਨਹੀਂ ਉਸ ਵਿਚਾਰੇ ਬੰਦੇ ਨੂੰ ਦਲਵਿੰਦਰ ਸਿੰਘ ਨੂੰ 9 ਵਾਰ ਪੁਲਸ ਬੁਲਾ ਚੁੱਕੀ ਹੈ ਪੁਲਸ ਸਾਰਾ ਦਿਨ ਉਹਦੇ ਘਰੇ ਬੈਠੀ ਰਹਿੰਦੀ ਹੈ ਉਹਦੇ ਘਰੇ ਬੱਚੇ ਨੇ ਤੇ ਲੇਡੀਜ਼ ਨੇ ਜਿਨ੍ਹਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਉਹਨੂੰ ਚੱਕ ਕੇ ਹਰ ਬਾਰ ਲੈ ਜਾਂਦੇ ਨੇ ਉਹਦਾ ਕੀ ਕਸੂਰ ਹੈ ਕਿ ਉਹਦੇ ਭਰਾ ਨੇ ਰੁਪਿੰਦਰ ਸਿੰਘ ਜੋ ਮਰ ਗਿਆ ਜੋ ਜਿਹਦੀ ਡੈਥ ਹੋ ਚੁੱਕੀ ਹੈ ਜੋ ਉਸ ਤੋਂ 15 ਸਾਲ ਵੱਡਾ ਸੀ ਉਹਨੇ ਇੱਕ ਕੰਪਨੀ ਵਿੱਚ ਸ਼ੇਅਰ ਪਰਚੇਸ ਕੀਤੇ ਸੀ ਉਹਨ ਐਵੀਡੈਂਸ ਨੂੰ ਇਹ ੱਟਕੇ ਨਾਲ ਫੈਬ੍ਰिकेट ਕਰਾਇਆ ਜਾ ਰਿਹਾ ਕਿ ਤੂੰ ਇਹ ਲਿਖ ਦੇ ਕਿ ਤੂੰ ਪੈਸੇ ਨਹੀਂ ਲਾਇਏ ਸੀ ਰੁਪਿੰਦਰ ਸਿੰਘ ਨੇ ਨਹੀਂ ਲਾਇਏ ਸੀ ਇਹ ਕੈਸ਼ ਜਿਹੜਾ ਹੈ ਵਿਕਰਮ ਸਿੰਘ ਮਜੀਠੀਆ ਨੇ ਤੈਨੂੰ ਦਿੱਤਾ ਸੀ ਤੇ ਤੂੰ ਆਪਦੇ ਖਾਤੇ ਪਾ ਕੇ ਇਹਨਾਂ ਕੰਪਨੀਆਂ 'ਚ ਪਾ ਦਿੱਤੇ ਉਹਨੂੰ ਚੱਕ ਕੇ ਲੈ ਗਏ 21 ਤਰੀਕ ਨੂੰ ਦੋ ਗੱਡੀਆਂ 'ਚ ਇੱਕ ਆਰਟਿਕਾ 'ਚ ਇੱਕ ਬ੍ਰੀਜ਼ਾ 'ਚ ਦੋਨੋਂ ਸਫੇਦ ਰੰਗ ਦੀਆਂ ਉਹਦੇ ਬਾਅਦ ਉਹਨੂੰ ਇੱਕ ਅੰਮ੍ਰਿਤਸਰ ਦੇ ਦੋਨਾਂ ਨੂੰ ਜੀਜਾ ਸਾਲਾਂ ਨੂੰ ਦੋਨਾਂ ਨੂੰ ਅੰਮ੍ਰਿਤਸਰ ਦੇ ਇੱਕ ਪ੍ਰਾਈਵੇਟ ਹੋਟਲ ਵਿੱਚ ਰਾਤੀ ਰੱਖਿਆ ਜਾਂਦਾ ਹੈ ਡੀਐਸਪੀ ਦੇ ਨਾਲ। ਔਰ ਉਹ ਕਮਰਾ ਨੰਬਰ 4008 ਹੈ ਜਿੱਥੇ ਰੱਖਿਆ ਗਿਆ ਸੀ। ਉਥੇ ਸਾਰੀ ਰਾਤ ਇਹਨਾਂ ਦੀ ਅੱਖਾਂ ਵਿੱਚ ਟਾਰਚ ਮਾਰੀ ਗਈ, ਟਾਰਚਰ ਕੀਤਾ ਗਿਆ। ਤੇ ਸਵੇਰੇ ਕਰੀਬਨ ਪੌਣੇ 4 ਵਜੇ ਇਹਨਾਂ ਨੂੰ ਵਿਜੀਲੈਂਸ ਵਾਸਤੇ ਵਿਜੀਲੈਂਸ ਦਫਤਰ ਮੁਹਾਲੀ ਲੈ ਕੇ ਗਏ। ਜਦ ਉਥੇ ਉਹ ਪਹੁੰਚਦੇ ਨੇ ਤੇ ਅੱਧੇ ਘੰਟੇ ਵਿੱਚ ਆਈਓ ਇੰਦਰਪਾਲ ਸਿੰਘ ਉਥੇ ਪਹੁੰਚ ਜਾਂਦੇ ਨੇ। ਤੇ ਹਰ ਕਿਸਮ ਦੇ ਉਹਨਾਂ ਨਾਲ ਗਾਲ ਗਲੋਚ ਕਰਦੇ ਨੇ ਤੰਗ ਪਰੇਸ਼ਾਨ ਕਰਦੇ ਨੇ ਕਿ ਇੱਥੇ ਸਾਈਨ ਕਰ ਦੇ 164 ਦੇ ਬਿਆਨ ਤੂੰ ਸਾਈਨ ਕਰ ਦੇ ਉਹ ਨਹੀਂ ਹਟਦਾ ਜੀ ਤਾਂ ਫਿਰ ਉਹਨਾਂ ਨੂੰ ਏਆਈਜੀ ਸਾਹਿਬ ਦੇ ਦਫ਼ਤਰ ਲੈ ਜਾਂਦੇ ਜੋ ਉਹਨਾਂ ਨੂੰ ਉਹਨਾਂ ਤੇ ਤਸ਼ੱਦਦ ਹੁੰਦੀ ਜਦੋਂ ਫਿਰ ਨਹੀਂ ਮੰਨਦਾ ਦੈਨ ਜੀਐਸ ਬੈਂਸ ਇਸ ਪੁਟ ਔਨ ਦ ਜੌਬ ਜੋ ਉਹਨਾਂ ਨੂੰ ਮਾਂ ਪੈਣ ਦੀਆਂ ਗਾਲਾਂ ਕੱਢਦੇ ਥ੍ਰੈਟਨ ਕਰਦੇ ਉਹਨਾਂ ਦੀ ਫੋਟੋ ਖਿੱਚਦਾ ਆਪਦੇ ਮੋਬਾਈਲ ਫੋਨ ਤੋਂ ਫਿਰ ਆਪਦੇ ਚਹੀਤੀ ਇੰਸਪੈਕਟਰ ਦਰਬਾਰਾ ਸਿੰਘ ਨੂੰ ਫੋਨ ਕਰਕੇ ਕਹਿੰਦਾ ਜਾਂਦੇ ਨਿਕਲਣਗੇ ਆਪਦੀ ਟੀਮਾਂ ਭੇਜ ਦੇ ਇਹਨਾਂ ਦਾ ਇੰਕਾਊਂਟਰ ਕਰ ਲੈ ਫਿਰ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਬਾਰਡਰ ਲਾਈਨ ਬਾਰਡਰ ਸਟੇਟ ਤੇ ਹੈਗੇ ਹੋ ਤੁਹਾਨੂੰ ਮੈਂ ਐਂਡੀਪੀਐਸ ਕੇਸ ਪਾਦਣਾ ਵੱਡੇ ਵੱਡੇ ਤੁਹਾਨੂੰ ਮੈਂ ਨਹੀਂ ਡਰਦਾ ਤੁਸੀਂ ਕਿਸ ਚੀਜ਼ ਕਿਸੇ ਦੀ ਮੁੱਲੀ ਹੋ ਇਸ ਕਿਸਮ ਦੀ ਨਾ ਤਾਂ ਤਸ਼ੱਦਦ ਕੀਤੀ ਤੇ ਇਹਨਾਂ ਦਾ ਜਿਹੜਾ ਪਰਿਵਾਰ ਸੀ ਉਹਨੂੰ ਲਭ ਰਿਆ ਸੀ ਫੋਰਚੂਨੇਟਲੀ ਸਾਡੀ ਕੰਟਰੀ 'ਚ ਰੂਲ ਆਫ ਲਾ ਹੈ ਪਰਿਵਾਰ ਨੇ ਹੈਬੀਸ ਕੋਰਪਸ ਰਿਟ ਪਟੀਸ਼ਨ ਫਾਈਲ ਕੀਤੀ ਜੋ ਮਾਨਯੋਗ ਹਾਈ ਕੋਰਟ ਕੋਲ 22 ਅਕਤੂਬਰ 2025 ਨੂੰ ਲੱਗੀ ਜਿਸ ਦਾ ਨੰਬਰ ਸੀ ਆਰ ਡਬਲਯੂ ਪੀ 7946 ਆਫ 2025 ਜਿਹਦੇ ਵਿੱਚ ਦੱਸਿਆ ਗਿਆ ਕਿ ਦੋ ਡੈਟੀਨੀਜ਼ ਨੇ ਜੋ ਇਲਲੀਗਲ ਕਸਟਡੀ ਵਿੱਚ ਨੇ ਇੱਕ ਦਿਲਵਿੰਦਰ ਸਿੰਘ ਇੱਕ ਮਨਜਿੰਦਰ ਸਿੰਘ ਪਟੀਸ਼ਨ ਨੂੰ ਪੜ੍ਹ ਕੇ ਆਨਰੇਬਲ ਕੋਰਟ ਨੇ ਇਹ ਮੰਨਿਆ ਕਿ ਇਹ ਇਲਲੀਗਲ ਡਿਟੇਨਸ਼ਨ ਜਾਂ ਕਸਟਡੀ ਵਿੱਚ ਨੇ ਵਾਰੈਂਟ ਆਫੀਸਰ ਅਪਾਇੰਟ ਕੀਤਾ ते उथे डायरेक्शन दी कि विजिलेंस दफ्तर चे रेड मारी जाए तो डेटी न्यूज़ ने उन्होंने उठाया जाए ऑर्डर करीबन पांच बजे पास शाम दे जी ट्वेंटी सैकेंड फाइव पीएम एंड द वारंट ऑफिसर एंड द लॉयर एंड द पटिशनर अराइव एट विजिलेंस ऑफिसर अबाउट क्वार्टर पास सिक्स क्योंकि वी आर फाइटिंग द स्टेट ऑफ पंजाब ਸਰਕਾਰ ਰੋਗ ਸਟੇਟ ਹੈ ਸਰਕਾਰ ਇਲੀਗੈਲਿਟੀਜ਼ ਦੇ ਉੱਤੇ ਉਤਰੀ ਹੋਈ ਹੈ ਸਰਕਾਰ ਹਿਊਮਨ ਰਾਈਟਸ ਵਾਇਲੇਸ਼ਨ ਕਰ ਰਹੀ ਹੈ ਸਰਕਾਰ ਬਿਕਰਮ ਸਿੰਘ ਮਨਜੀਠਿਆ ਨੂੰ ਫਾਲਸਲੀ ਇੰਪਲੀਕੇਟ ਕਰ ਰਹੀ ਹੈ ਇਸ ਕਰਕੇ ਜਿਹੜਾ ਨੋਟਿਸ ਐਡਵੋਕੇਟ ਜਨਰਲ ਦਫ਼ਤਰ ਨੂੰ ਹਰ ਰਿਟ ਚ ਦੇਣਾ ਮੰਡੈਟਰੀ ਹੁੰਦਾ ਉੱਥੋਂ ਉਹਨਾਂ ਨੂੰ ਪਤਾ ਲੱਗਿਆ ਕਿ ਇਹ ਰਿਟ ਫਾਈਲ ਹੋ ਗਈ ਹੈ ਵਰਡ ਅਫਸਰ ਨਿਕਲ ਗਿਆ ਹੈ ਇਹਨਾਂ ਨੇ ਫਾਈਨਲੀ ਉਹ ਬੰਦਿਆਂ ਨੂੰ ਗੱਡੀ 'ਚ ਪਾ ਕੇ ਉੱਥੋਂ ਕੱਢ ਦਿੱਤਾ ਤੇ ਅੰਮ੍ਰਿਤਸਰ ਵੱਲ ਰਵਾਨਾ ਹੋ ਗਏ ਅੱਧਾ ਘੰਟਾ ਟੱਪੰਦ ਬਾਅਦ ਗੱਡੀ ਉਹਨਾਂ ਨੇ ਸਾਈਡ ਤੇ ਰੋਕ ਲਈ ਉਹਨਾਂ ਦੇ ਨਾਲ ਡੀਐਸਪੀ ਸੈਣੀ ਸੀ ਡੀਐਸਪੀ ਸੈਣੀ ਨੂੰ ਬਿਜ਼ਨਸ ਦੇ ਪੁਲਿਸ ਅਫਸਰਾਂ ਨੇ ਉਹਨਾਂ ਦੇ ਫੋਨ ਤੋਂ ਫੋਨ ਕੀਤਾ ਸੈਣੀ ਨੇ ਇਹ ਦੋ ਬੰਦਿਆਂ ਨੂੰ ਟੌਰਚਰ ਕੀਤਾ ਪੱਟਾਂ ਤੋਂ ਫੜਿਆ ਹੱਥਾਂ ਤੋਂ ਫੜਿਆ ਸਪੀਕਰ ਤੇ ਲਾਇਆ ਤੇ ਕਿਹਾ ਕਿ ਪਟੀਸ਼ਨਰ ਨੂੰ ਦੱਸ ਦੇ ਹਰਵਿੰਦਰ ਸਿੰਘ ਨੂੰ ਤੇ ਵਰਡ ਅਫਸਰ ਨੂੰ ਦੱਸ ਦੇ ਕਿ ਤੂੰ ਬੱਸ ਤੇ ਬੈਠਾ ਅੰਮ੍ਰਿਤਸਰ ਜਾ ਰਿਹਾ ਹੈ ਤੇ ਤੂੰ ਆਪਣੇ ਆਪ ਬਿਗੈਰ ਸੱਦੇ ਬਿਜ਼ਨਸ ਆ ਗਿਆ ਸੀ ਜਦ ਉਹਨੇ ਕਿਹਾ ਜੀ ਕਿ ਤੁਸੀਂ ਮੇਰਾ ਤਾਂ ਇਨਕਾਊਂਟਰ ਕਰਦੋਂਗੇ ਮੈਂ ਕਿਵੇਂ ਆਪਦੇ ਰਿਸ਼ਤੇਦਾਰ ਨੂੰ ਕਹਿ ਦਵਾ ਕਿ ਤੁਸੀਂ ਕਿ ਮੈਂ ਬੱਸ 'ਚ ਬੈਠਾ ਮੈਂ ਨਹੀਂ ਇਹ ਗੱਲ ਕਰਦਾ ਉਹਨੇ ਫੋਨ ਬੰਦ ਕਰ ਲਿਆ ਉਹ ਸਿੱਧਾ ਫਿਰ ਅੰਮ੍ਰਿਤਸਰ ਚਲੇ ਗਏ ਤੇ ਜੰਡਿਆਲਾ ਗੁਰੂ ਟੋਲ ਪਲਾਜ਼ਾ ਦੇ ਸਾਹਮਣੇ ਜਦ ਰੁਕੇ ਤਾਂ ਬਿਜ਼ਨੈਸ ਅੰਮ੍ਰਿਤਸਰ ਦੀ ਟੀਮ ਉੱਤੇ ਫਿਰ ਖੜੀ ਸੀ ਜੋ ਉਹਨਾਂ ਨੂੰ ਹੁਣ 160 CrPC ਉਪਲਿਖ 179 BNSS ਦਾ ਨੋਟਿਸ ਦੇ ਰਹੀ ਹੈ ਬੈਕ ਡਿਟਾ ਕਿ ਇੱਥੇ ਸੈਂਡ ਕਰ ਦਿਓ ਕਿ ਤੁਸੀਂ ਯੈਸਟਰਡੇ ਪਰਸੋ ਦਾ ਦੇਤਾ ਡੇ ਬੋਰ ਯੈਸਟਰਡੇ ਨੋਟ ਦੇਤਾ ਕਿ ਤੁਸੀਂ ਯੈਸਟਰਡੇ ਉੱਥੇ ਆਪ ਪਹੁੰਚਣਾ ਹੈ ਸੋ ਦੈਟ ਜਿਹੜੀ ਸਾਡੀ ਸਾਰੀ ਇਲੀਗਲ ਕਾਰਵਾਈ ਆਫ ਕੀਪਿੰਗ ਯੂ ਇਨ ਅਨਲਾਫੁਲ ਕਨਫਾਈਨਮੈਂਟ ਟੇਕਿੰਗ ਅਵੇ ਆ ਹਿਊਮਨ ਰਾਈਟਸ ਟੌਰਚਰਿੰਗ ਯੂ ਥ੍ਰੈਟਨਿੰਗ ਯੂ ਫਾਰ ਕ੍ਰੀਏਟਿੰਗ ਫਾਲਸ ਐਵਿਡੈਂਸ ਉਹ ਖਤਮ ਹੋ ਜਾਏ ਤਾਂ ਵੀ ਉਹ ਨਹੀਂ ਟੱਲੇ ਜੋ ਵਾਰੰਟ ਅਫਸਰ ਸੀ ਉੱਥੇ ਬੈਠੇ ਰਹੇ ਜਦ ਤੱਕ ਉਹ ਬੰਦੇ ਆਪਦੇ ਘਰ ਨਹੀਂ ਪਹੁੰਚੇ ਤੇ ਆਪਦੀ ਵਾਈਫ ਦੇ ਫੋਨ ਤੋਂ ਫੋਨ ਨਹੀਂ ਕਰਾਇਆ ਵਾਰੰਟ ਅਫਸਰ ਨੇ ਉਥੋਂ ਨਹੀਂ ਮੂਵ ਕੀਤਾ ਇਹ ਜਿਹੜੀ ਪਟੀਸ਼ਨ ਸੀ ਇਹ 24 ਸਤ ਨੂੰ ਲੱਗੀ ਸੀ ਮਾਨਯੋਗ ਹਾਈ ਕੋਰਟ ਨੇ ਜਿਹੜੇ ਡੈਟਿਨਿਊਸ ਨੂੰ ਆਪਣੇ ਸਾਰੇ ਜਿਹੜੇ ਰਾਈਟਸ ਨੇ ਕੰਪਲੇਨ ਕਰਨ ਦੇ ਓਪਨ ਰੱਖ ਦਿੱਤੇ ਹੈ ਲਿਬਰਟੀ ਦੇ ਦਿੱਤੀ ਹੈ ਐਂਡ ਦੇ ਆਰ ਟੇਕਿੰਗ देयर ਲੀਗਲ ਰਿਕੋਰਸ ਹੁਣ ਜਿਹੜਾ ਸੈਕੰਡ ਸ਼ੌਕਿੰਗ